ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਜੀ ਕਢਾਈ ਵਾਲੇ ਸੂਟ, ਜਿਹੜੇ ਕਿ ਸਾਡੀਆਂ ਆਪਣੀਆਂ ਖੁਦ ਦੀਆਂ ਮਸ਼ੀਨਾਂ ਦੇ ਉੱਪਰ ਰੈਡੀ ਕੀਤੇ ਹੋਏ ਨੇਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਐਂਡ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰਨਾ। ਵੀਡੀਓ ਦੇਖਣ ਦੇ ਨਾਲ ਨਾਲ ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ ਜੀ, ਉਹਨੂੰ ਪ੍ਰੈਸ ਕਰ ਲੈਣਾ ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਆਪਣੇ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ ਜੀ। ਇੱਕ ਆਪਾਂ ਵੀਰੇ ਪਟਿਆਲੇ ਐਗਜੀਬਿਸ਼ਨ ਲਗਵਾ ਰਹੇ ਹਾਂਗੇ ਅਠਾਈ, ਹਾਂਜੀ ਅਠਾਈ ਦੀ ਐਗਜੀਬਿਸ਼ਨ ਹੈ ਜਿਹੜੀ ਸਤੰਬਰ ਦੀ। ਸੋ ਜਿੰਨਾ ਵੀ ਭੈਣਾਂ ਨੇ ਸਟਾਲ ਬੁੱਕ ਕਰਵਾਉਣੀ ਆ, ਉਹ ਨੀਚੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਬਾਕੀ ਮੈਂ ਕੰਟੈਕਟ ਨੰਬਰ ਬੋਲ ਕੇ ਵੀ ਦੱਸ ਦੇਣਾ, ਨੌਂ ਅੱਠ ਪੰਜ ਪੰਜ ਚਾਰ ਛੇ ਦੋ ਤਿੰਨ ਤਿੰਨ ਇੱਕ, ਨੌਂ ਅੱਠ ਪੰਜ ਚਾਰ ਚਾਰ ਛੇ ਦੋ ਦੋ ਤਿੰਨ ਵਾਲੇ ਨੰਬਰ ਤੁਸੀਂ ਸਾਡੇ ਨਾਲ WhatsApp message ਵੀ ਕਰ ਸਕਦੇ ਹੋ, ਕਾਲ ਕਰਕੇ ਆਪਣੀ ਜਿਹੜੀ ਸਟਾਲ ਸਾਡੇ ਕੋਲੋਂ ਬੁੱਕ ਕਰਵਾ ਸਕਦੇ ਹੋ। ਚਲੋ ਜੀ, ਆਉਣੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ। ਅੱਜ ਵਾਲੇ ਜਿਹੜੇ ਆਪਾਂ ਨੇ ਸੂਟ ਰੈਡੀ ਕੀਤੇ ਨੇ, ਇਹਨਾਂ ਦੇ ਆਪਾਂ ਪਤਾ ਨਹੀਂ ਕਿੰਨੇ ਕੁ ਸੈੱਟ ਕੱਢ ਚੁੱਕੇ ਹਾਂ, ਵਰਕ ਕਰ ਚੁੱਕੇ ਹਾਂ। ਇਹ ਵਾਲਾ ਵੀ ਸਾਰਾ ਸੈੱਟ ਜਿਹੜਾ ਆਪਾਂ ਨੇ ਵਰਕ ਕੀਤਾ ਸੋਲਡ ਹੈ ਜੀ। ਇਸ ਤੋਂ ਅਗਲਾ ਜਿਹੜਾ ਸੈੱਟ ਲਗਾ ਲਗਵਾ ਰਹੇ ਹਾਂਗੇ, ਆਪਣੇ ਕੋਲੇ ਆਲਰੇਡੀ ਇਹਦੇ ਟੂ ਸੈੱਟ ਦੀ ਜਿਹੜੀ ਬੁਕਿੰਗ ਹੈਗੀ ਆ, ਬਾਰਾਂ ਸੂਟਾਂ ਦੀ ਬੁਕਿੰਗ ਆਪਣੇ ਕੋਲੇ ਅਜੇ ਪਈ ਹੈ। ਜਿਨ੍ਹਾਂ ਨੇ ਹੋਰ ਵੀ ਬੁਕਿੰਗ ਕਰਵਾਉਣੀ ਹੋਈ ਆਪਣੇ ਕੋਲੇ ਕਰਵਾ ਸਕਦੇ ਨੇ। ਸੂਟਾਂ ਦੀ ਆਪਾਂ ਫੁੱਲ ਲੁੱਕ ਤੁਹਾਨੂੰ ਦਿਖਾਉਣੀ ਹੈ ਜੀ। ਜਿਹੜੇ ਅੱਜ ਵਾਲੇ ਸੂਟ ਨੇ, ਇਹਨਾਂ ਦੇ ਵਿੱਚ ਆਪਾਂ ਨੇ ਨਾ ਜਿਹੜੀ ਕਾਵੀਆਂ ਦੇ ਨਾਲ ਗਲੀਆਂ ਨਹੀਂ ਕੀਤੀਆਂ ਹੈਗੀਆਂ, ਕਿਉਂਕਿ ਉਹ ਭੈਣ ਕਹਿੰਦੀ ਮੈਂ ਆਪੇ ਹੀ ਕਰ ਲੂੰਗੀ, ਕਿਉਂਕਿ ਉਹੀ ਉਹਨਾਂ ਨੂੰ ਆਪਾਂ ਨੇ ਕੀ ਹੈ ਪ੍ਰਾਈਜ਼ ਜਿਹੜਾ ਲੈਸ ਕਰਤਾ ਜੀ। ਇਹ ਸੂਟ ਤੁਸੀਂ ਆਪਣਾ ਆਰਟੀਕਲ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦੇਣੀ ਹੈ ਜੀ, ਹੋ ਸਕਿਆ ਫੋਨ ਦੇ ਵਿੱਚ ਦਿਖਾਇਓ ਰਵੀ ਇਹ ਵਾਲੇ ਸੂਟ। ਇਹ ਇਹ ਵਾਲੇ ਸੂਟ ਨੇ ਭੈਣ ਨੇ ਆਪਾਂ ਨੂੰ ਜਿੱਥੋਂ ਦੇਖ ਕੇ ਆਰਡਰ ਦਿੱਤਾ ਸੀ, ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ ਜੀ। ਆਪਣੇ ਵੀਡੀਓ ਜਿਹੜੀ ਹੈਗੀ ਆ ਉਹ ਤੁਹਾਨੂੰ ਦਿਖਾਉਣੀ ਆ। ਇੱਕ ਸੈਕਿੰਡ, ਭੈਣ ਨੇ ਆਪਾਂ ਨੂੰ ਵੀਡੀਓ ਭੇਜੀ ਸੀ, ਆਪਾਂ ਨੇ ਉਹਨਾਂ ਤੋਂ ਦੇਖ ਕੇ ਜਿਹੜਾ ਉਹਨਾਂ ਨੂੰ ਸੇਮ ਸੂਟ ਰੈਡੀ ਕਰਕੇ ਦਿੱਤੇ ਨੇ। ਇਹ ਕਸਟਮਰ ਨੇ ਜਿਹੜਾ ਫੈਬਰਿਕ ਭੇਜਿਆ ਸੀਗਾ ਭੈਣੋ, ਆਪਣਾ ਫੈਬਰਿਕ ਭੇਜਿਆ ਸੀਗਾ। ਇੱਕ ਇੱਕ ਵਾਰ ਮੈਂ ਸੂਟ ਦਾ, ਉਹਨਾਂ ਨੇ ਆਪਣਾ ਫੈਬਰਿਕ ਭੇਜ ਕੇ ਸਾਡੇ ਕੋਲੋਂ ਵਰਕ ਕਰਵਾਇਆ ਗਾ। ਵਰਕ ਦਾ ਮੈਂ ਤੁਹਾਨੂੰ ਡਿਟੇਲ 'ਚ ਵੀ ਦੱਸ ਦਿੰਦੀ ਹਾਂ ਵੀ ਕਿੱਥੇ ਕਿੱਥੇ ਆਪਾਂ ਨੇ ਵਰਕ ਕਰਕੇ ਦਿੱਤਾ। ਮੇਨਲੀ ਆਪਾਂ ਜਿਹੜਾ ਵਰਕ ਆ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਕਸਟਮਰ ਨੂੰ ਵਰਕ ਕਰਕੇ ਦਿੰਦੇ ਆ। ਕਈ ਭੈਣਾਂ ਕਹਿੰਦੇ ਨੇ ਅਸੀਂ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਵਰਕ ਕਰਵਾਉਣਾ। ਹਾਂਜੀ, ਅਸੀਂ ਸੋਲਾਂ ਇੰਚ ਮੂਹਰੀ ਦੇ ਵਿੱਚ ਆਪਾਂ ਉਹਨਾਂ ਨੂੰ ਵਰਕ ਕਰਕੇ ਦਿੱਤਾ ਗਾ। ਇਹ ਵਾਲਾ ਵਰਕ ਆ ਗਿਆ ਜੀ, ਸ਼ਰਟ ਦਾ ਵਰਕ ਜਿਹੜਾ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਘੇਰੇ ਦਾ ਤੁਸੀਂ ਕੰਮ ਦੇਖ ਹੀ ਰਹੇ ਹੋਗੇ। ਇੱਕ ਵਾਰ ਦਿਖਾ, ਆਹ ਵਾਲੇ ਫਲਾਵਰ, ਇਹ ਵਾਲਾ ਕਲਰ ਜਿਹੜਾ ਆਪਾਂ ਨੇ ਸ਼ਰਟ ਨਾਲ ਦਾ ਯੂਜ਼ ਕੀਤਾ ਗਾ ਜੀ। ਐਂਡ ਬਾਕੀ ਜਿਹੜੇ ਕਲਰ ਨੇਗੇ ਉਹ ਜਿਵੇਂ ਸੇਮ ਐਜ਼ ਵੀਡੀਓ 'ਚ ਪਾਏ ਹੋਏ ਸੀ, ਆਪਾਂ ਨੇ ਸੇਮ ਉਹਨਾਂ ਨੂੰ ਰੈਡੀ ਕਰਕੇ ਦਿੱਤਾ ਜੀ। ਇਹਦੇ ਨਾਲ ਜਿਹੜੀ ਹੈਗੀ ਇਹ ਵਾਲੀ ਬਾਟਮ ਹੈਗੀ, ਮੈਚਿੰਗ ਆਪਾਂ ਨੇ ਬਾਟਮ ਕੀਤੀ ਹੈ। ਭੈਣ ਨੇ ਮੈਚਿੰਗ he same as it is ਕਰਵਾਈ ਸੀ ਆਪਣੇ, ਤਾਂ ਹੀ ਉਹਨਾਂ ਨੂੰ ਸੇਮ ਐਸ ਚੀਜ਼ ਬਾਟਮ ਜਿਹੜੀ ਰੈਡੀ ਕਰਕੇ ਦਿੱਤੀ ਹੈ ਜੀ। ਇਹਦੇ ਸੇਮ ਹੀ ਵਰਕ ਆ ਬਾਹਾਂ ਤੇ ਆ। ਜਿਹੜਾ ਸੂਟ ਦਾ ਆਪਾਂ ਨੂੰ ਭੈਣ ਨੇ ਫੋਟੋ ਭੇਜੀ ਸੀ, ਉਹ ਆਹ ਵਾਲੀ ਵੀਡੀਓ ਹੈ ਜੀ, ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਇਹ ਦੇਖ ਲਓ, ਇਹ ਮੈਂ ਤੁਹਾਨੂੰ ਉਹਨਾਂ ਨੇ ਫੈਬਰਿਕ ਆਪਣਾ ਭੇਜਿਆ। ਲਓ ਜੀ, ਇਹ ਵਾਲੀ ਇਹਨਾਂ ਦਾ ਆਪਾਂ ਨੇ ਦੁਪੱਟਾ ਨਹੀਂ ਰੈਡੀ ਕੀਤਾ, ਆਪਾਂ ਨੇ ਘੇਰੇ ਦਾ ਵਰਕ ਸੇਮ ਐਸ ਟੀਜ਼ ਕੀਤਾ, ਪੌਂਚਿਆਂ ਦਾ ਵਰਕ ਵੀ ਸੇਮ ਐਸ ਟੀਜ਼ ਕੀਤਾ। ਤੁਸੀਂ ਦੇਖ ਸਕਦੇ ਹੋ ਪੌਂਚਿਆਂ ਦਾ ਵਰਕ, ਇਹ ਵਾਲਾ ਪੌਂਚਿਆਂ ਦਾ ਵਰਕ ਹੈਗਾ, ਇਹ ਵਾਲਾ ਜਿਹੜਾ ਆਪਾਂ ਨੇ ਵਰਕ ਆ ਪੌਂਚਿਆਂ ਦਾ ਬਿਲਕੁਲ ਸੇਮ ਐਸ ਟੀਜ਼ ਉਹਨਾਂ ਨੂੰ ਕਰਕੇ ਦਿੱਤਾ। ਆਪਾਂ ਨੇ ਜਸਟ ਕੀ ਆ ਇਹਦੇ ਵਿੱਚ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਗਲੀਆਂ ਨਹੀਂ ਕੀਤੀਆਂ। ਇਹਦੇ ਜਿਹੜਾ ਉਹਨਾਂ ਨੇ ਆਪਾਂ ਨੂੰ, ਜੇ ਆਪਾਂ ਤੋਂ ਕੋਈ ਇਕੱਠਾ ਸੈੱਟ ਵਾਈਜ਼ ਸੂਟ ਰੈਡੀ ਕਰਵਾਉਂਦਾ, ਜਿੱਦਾਂ ਇਹਨਾਂ ਨੇ ਕਰਵਾਏ ਆਪਾਂ ਭੈਣ ਨੇ, ਤਾਂ ਉਹਦਾ ਪ੍ਰਾਈਸ ਸਾਡਾ ਅਲੱਗ ਹੁੰਦਾ ਜੀ। ਉਹ ਤੁਸੀਂ ਸਾਨੂੰ WhatsApp message ਕਰਕੇ ਕਨਫਰਮ ਕਰ ਸਕਦੇ ਹੋ। ਅਗਰ ਤੁਸੀਂ ਇਕੱਲੇ ਸੂਟ ਦਾ ਵਿਦ ਗਲੀਆਂ ਕਢਵਾ ਕੇ ਸਾਤੋਂ ਸਾਰਾ ਕੁਝ ਵਰਕ ਪ੍ਰੋਪਰ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ, ਵਰਕ ਪ੍ਰਾਈਸ ਜਿਹੜਾ ਰਹੂਗਾ ਸਾਢੇ ਸੱਤ ਸੌ। ਅਗਰ ਤੁਸੀਂ ਫੈਬਰਿਕ ਪਿਓਰ ਖਾਦੀ ਦੇ ਉੱਪਰ ਕਰਵਾ ਰਹੇ ਹੋ, ਖਾਦੀ ਕਾਟਨ ਦੇ ਉੱਪਰ, ਤਾਂ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ। ਅਗਰ ਤੁਸੀਂ ਸਿਮਰ ਸਟੱਫ ਦੇ ਉੱਪਰ ਕਰਵਾ ਰਹੇ ਹੋ ਤਾਂ ਪ੍ਰਾਈਸ ਜਿਹੜਾ ਉਹਦਾ ਹੋਰ ਚੇਂਜ ਹੋ ਜਾਊਗਾ। ਜਿਵੇਂ ਦਾ ਆਪਾਂ ਸਟੱਫ ਲਗਵਾਵਾਂਗੇ ਉਵੇਂ ਉਵੇਂ ਪ੍ਰਾਈਸ ਚੇਂਜ ਹੁੰਦਾ ਰਹਿੰਦਾ ਜੀ। ਅਗਰ ਤੁਸੀਂ ਸਟੱਫ ਹੀ ਜਿਹੜਾ ਆਪਣਾ ਤਿੰਨ ਸੌ ਰੁਪਏ ਵਾਲਾ ਰੇਟ ਲਗਵਾ ਰਹੇ ਹੋਗੇ ਤਾਂ ਪ੍ਰਾਈਸ ਜਿਹੜਾ ਹਜ਼ਾਰ ਤੋਂ ਨੀਚੇ ਹੀ ਆ ਜਾਊਗਾ, ਹਜ਼ਾਰ ਕੁ ਰੁਪਏ ਦੇ ਵਿੱਚ ਸੂਟ ਜਿਹੜਾ ਰੈਡੀ ਹੋ ਜਾਊਗਾ। ਅਗਰ ਕੋਈ ਮੇਰੀ ਭੈਣ ਵਿਦ ਦੁਪੱਟਾ ਲੈਣਾ ਕਰਵਾਉਣਾ ਚਾਹੁੰਦੇ ਨੇ, ਵਿਦ ਦੁਪੱਟਾ ਵੀ ਕਰਵਾ ਸਕਦੇ ਨੇ। ਗਲੀਆਂ ਵਾਲਾ ਸੂਟ ਵੀ ਆਪਣੇ ਕੋਲ ਪਿਆ ਹੈਗਾ, ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਹਾਂਜੀ, ਆ ਪਿਆ, ਲਓ ਜੀ। ਇਹਦੇ ਵਿੱਚ ਪ੍ਰੋਪਰ ਆਪਣੀਆਂ ਗਲੀਆਂ ਸਾਰਾ ਕੁਝ ਕੀਤਾ ਹੋਇਆ ਹੈਗਾ। ਇਹ ਇਹਦੇ ਨਾਲ ਜਿਹੜਾ ਆ ਗਈ ਸ਼ਰਟ ਆ ਗਈ, ਤੁਸੀਂ ਦੇਖ ਸਕਦੇ ਹੋ, ਇਹ ਸ਼ਰਟ ਆ ਗਈ, ਇਹ ਬਾਟਮ ਆ ਗਈ, ਬਾਟਮ ਤੇ ਵੀ ਪ੍ਰੋਪਰ ਗਲੀਆਂ। ਇਹ ਆਪਾਂ ਨੇ ਪਿਓਰ ਖਾਦੀ ਸਟੱਫ ਦੇ ਉੱਪਰ ਕੀਤਾ, ਬਹੁਤ ਹੀ ਸੋਹਣਾ ਸਟੱਫ ਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਸੂਟ ਹੈ ਜਿਹੜਾ ਆਪਣਾ ਰੈਡੀ ਟੂ ਡਿਸਪੈਚ ਆ। ਤੁਸੀਂ ਸਾਡੇ ਕੋਲੋਂ ਕੋਈ ਵੀ ਡਿਜ਼ਾਈਨ ਭੇਜ ਕੇ ਜਿਹੜਾ ਆਪਣਾ ਸੂਟ ਆ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਚੋਂ ਸੂਟ ਵੀ ਲੈ ਸਕਦੇ ਹੋ। ਅਗਰ ਤੁਸੀਂ ਆਪਣਾ ਸਟੱਫ ਭੇਜ ਕੇ ਕਰਵਾਉਣਾ ਚਾਹੁੰਦੇ ਹੋ, ਆਪਣਾ ਸਟੱਫ ਭੇਜ ਕੇ ਵੀ ਕਰਵਾ ਸਕਦੇ ਹੋ। ਇੱਕ ਚੀਜ਼ ਹੋਰ ਮੈਂ ਕਲੀਅਰ ਕਰਨਾ ਚਾਹੁੰਦੀ ਸੀ, ਕਈ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਤੁਸੀਂ ਪਾਰਸਲ ਕਰਦੇ ਹੋ। ਹਾਂਜੀ ਬਿਲਕੁਲ, ਅਸੀਂ ਪਾਰਸਲ ਕਰਦੇ ਹਾਂ। ਤੁਸੀਂ ਆਪਣੀ ਸਿਟੀ ਦਾ ਐਡਰੈਸ ਜਾਂ ਆਪਣੇ ਪਿੰਡ ਦਾ ਐਡਰੈਸ ਦੇ ਕੇ ਸਾਡੇ ਕੋਲੋਂ ਪਾਰਸਲ ਕਰਵਾ ਸਕਦੇ ਹੋ। ਪੇਮੈਂਟ ਜਿਹੜੀ ਰਹੂਗੀ ਜੀ ਸਾਰੀ ਆਪਣੀ ਆਨਲਾਈਨ ਹੁੰਦੀ ਹੈ, ਕੈਸ਼ ਔਨ ਡਿਲੀਵਰੀ ਹੁੰਦੀ ਨਹੀਂ ਜੀ। ਪਾਰਸਲ ਤੁਸੀਂ ਸਾਡੇ ਤੋਂ ਜਿੱਥੇ ਦਾ ਮਰਜ਼ੀ ਕਰਵਾ ਸਕਦੇ ਹੋ। ਉਹ ਪਾਰਸਲ ਦੇ ਚਾਰਜਸ ਜਿਹੜੇ ਹੁੰਦੇ ਨੇ ਐਕਸਟਰਾ ਹੁੰਦੇ ਨੇ। ਕਈ ਭੈਣਾਂ ਦੇ ਹੋਰ ਵੀ ਇਹ ਵੀ ਕੁਐਸਚਨ ਆਉਂਦਾ ਹੈਗਾ ਸਾਨੂੰ ਵੀ ਕਈ ਬੁਟੀਕ ਵਾਲੀਆਂ ਭੈਣਾਂ ਫ੍ਰੀ ਸ਼ਿਪ ਕਰਦੀਆਂ। ਭੈਣੋ ਫ੍ਰੀ ਸ਼ਿਪ ਕਿਵੇਂ ਹੁੰਦੀ ਆ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਉਹ ਤੁਹਾਡੇ ਚੋਂ ਹੀ ਕੱਢਿਆ ਜਾਂਦਾ ਹੁੰਦਾ। ਹੁਣ ਇਹ ਪੰਦਰਾਂ ਸੌ ਦਾ ਸੂਟ ਹੈ, ਸਪੋਜ਼ ਕਰ ਲਓ, ਮੈਂ ਇਹਨੂੰ ਕਹਿੰਦਾ ਜੀ ਇਹ ਤਾਂ ਸਾਢੇ ਪੰਦਰਾਂ ਸੌ ਦਾ ਸੂਟ ਅਸੀਂ ਦੇ ਰਹੇ ਹਾਂ ਜੀ, ਠੀਕ ਹੈ, ਫ੍ਰੀ ਸ਼ਿਪ ਆ। ਉਹ ਜਿਹੜੀ ਸ਼ਿਪ ਆ ਉਹ ਵਿੱਚ ਹੀ ਐਡ ਹੋ ਜਾਂਦੀ ਹੈ, ਉਹ ਤਾਂ ਕਰਕੇ ਫ੍ਰੀ ਸ਼ਿਪ ਹੁੰਦੀ ਆ। ਆਪਾਂ ਸ਼ਿਪਿੰਗ ਆ ਜਿਹੜੀ ਉਹ ਵਿੱਚ ਨਹੀਂ ਐਡ ਕਰਦੇ ਹੈਗੇ, ਤਾਂ ਕਰਕੇ ਸ਼ਿਪਿੰਗ ਦੇ ਚਾਰਜਿਸ ਐਕਸਟਰਾ ਹੁੰਦੇ ਨੇ, ਜਿੰਨੇ ਵੀ ਲੱਗਦੇ ਆ weight ਦੇ ਅਕੋਰਡਿੰਗ ਆਪਾਂ ਉਹਨਾਂ ਨੂੰ ਜਿਹੜੀ ਆਪਾਂ ਨੂੰ ਪੋਸਟ ਆਫਿਸ ਵੱਲੋਂ ਸਲਿੱਪ ਦਿੱਤੀ ਜਾਂਦੀ ਆ, ਉਹ ਅਗਰ ਕੋਈ ਲੈਣਾ ਚਾਹੁੰਦਾ ਹੁੰਦਾ ਮੇਰੀ ਭੈਣ, ਆਪਾਂ ਉਹ ਵੀ ਸੈਂਡ ਕਰ ਦਿੰਦੇ ਹਾਂ।
ਬਾਕੀ ਤੁਸੀਂ ਇਹ ਵਾਲੇ ਆਰਟੀਕਲ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਕਰਵਾ ਸਕਦੇ ਹੋ, ਜਿੱਦਾਂ ਕਿ ਆਪਾਂ ਨੇ ਇਹ ਕਲਰ ਕੰਬੀਨੇਸ਼ਨ ਦੇ ਵਿੱਚ ਵੀ ਰੈਡੀ ਕੀਤਾ ਸੀ, ਤੁਹਾਨੂੰ ਦਿਖਾਇਆ ਹੈਗਾ। ਬਾਕੀ ਤੁਸੀਂ ਇਸ ਤੋਂ ਇਲਾਵਾ ਕਿਸੇ ਹੋਰ ਕਲਰ ਕੰਬੀਨੇਸ਼ਨ ਦੇ ਉੱਪਰ, ਹੋਰ ਫੈਬਰਿਕ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਹੋਰ ਫੈਬਰਿਕ ਦੇ ਉੱਪਰ ਵੀ ਕਰਵਾ ਸਕਦੇ ਹੋ। ਲਾਈਕ ਜਿੱਦਾਂ ਹੁਣ ਅਸੀਂ ਫੈਂਡੀ ਸਟੱਫ ਦੇ ਉੱਪਰ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਰੈਡੀ ਕਰ ਰਹੇ ਹਾਂ, ਉਹਦੀ ਵੀ ਵੀਡੀਓ ਜਿਹੜੀ ਅਸੀਂ ਜਲਦੀ ਹੀ ਲੈ ਕੇ ਆਵਾਂਗੇ ਜੀ। ਬਾਕੀ ਆਪਾਂ ਆਪਣੇ ਬੁਟੀਕ ਦੇ ਉੱਪਰ ਐਗਜੀਬਿਸ਼ਨ ਲਗਾ ਰਹੇ ਹਾਂ ਜੀ। ਜਿਹੜੀ ਆਪਣੀ ਐਗਜੀਬਿਸ਼ਨ ਰਹੂਗੀ ਤਿੰਨ ਟੂ ਚਾਰ ਡੇਜ਼ ਦੀ ਰਹੂਗੀ ਆਪਣੇ ਬੁਟੀਕ ਦੇ ਉੱਪਰ, ਜਿਹੜਾ ਗ੍ਰੇਸ ਸੈਲੂਨ ਦੇ ਬਿਲਕੁਲ ਨਾਲ ਵਾਲੀ ਗਲੀ ਦੇ ਵਿੱਚ ਹੈ ਜੀ, ਸਟਰੀਟ ਨੰਬਰ ਚਾਰ, Bajwa Boutique. ਇੱਥੇ ਆਪਾਂ ਆਪਣੀ ਐਗਜੀਬਿਸ਼ਨ ਲਗਾ ਰਹੇ ਹਾਂ। ਜਿਹੜੇ ਆਪਣੇ ਕੋਲੇ ਇਹ ਵਾਲੇ ਸਾਰੇ ਸੂਟ, ਇੱਕ ਵਾਰ ਵੀ ਦਿਖਾਈਓ, ਇਹ ਵਾਲੇ ਜਿਹੜੇ ਸਾਰੇ ਸੂਟ ਹੈ ਹੈਂਡ ਮਸ਼ੀਨ ਪੇਂਟ ਦੇ ਸਾਰੇ ਰੈਡੀ ਕੀਤੇ ਹੋਏ ਨੇਗੇ। ਇਹ ਵਾਲੇ ਕਲੈਕਸ਼ਨ ਸਾਰੀ ਦੀ ਇਹ ਆਪਾਂ ਜਲਦੀ ਹੀ ਡਿਸਪਲੇ ਵੀ ਕਰਾਂਗੇ, ਸਟੈਂਡਾਂ ਦੇ ਉੱਪਰ ਦਿਖਾਵਾਂਗੇ ਐਂਡ ਇਹਨਾਂ ਦੀ ਐਗਜੀਬਿਸ਼ਨ ਲੱਗ ਲਗਵਾਵਾਂਗੇ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੋਊਗੀ, ਉਹ ਡੇਟ ਮੈਂ ਜਲਦੀ ਹੀ ਅਨਾਉਂਸ ਅਨਾਉਂਸ ਕਰ ਦਾਂਗੀ ਜੀ, ਤਾਂ ਤੁਸੀਂ ਬੁਟੀਕ ਤੇ ਆ ਕੇ ਲੈ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਹੁਣ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਕਰ ਦੇਣਾ, ਸਾਈਡ ਤੇ ਘੰਟੀ ਵਾਲਾ ਬਟਨ ਹੈ ਜੀ, ਉਹਨੂੰ ਪ੍ਰੈਸ ਵੀ ਕਰ ਦੇਣਾ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।